ਹੈ ਤੁਹਾਨੂੰ ਐਸੇ ਪਿੰਡ ਦੇ ਵਿੱਚ ਲੈ ਗਏ ਯਾਰ ਪਿੰਡ ਰਿਆੜੀ ਕਲਾਵਾ ਜਿੱਥੇ ਲੋਕ ਤੁਸੀਂ ਦੇਖ ਸਕਦੇ ਜੇ ਪਾਣੀ ਲੈਣ ਹੁੰਦੇ ਆ ਜਿਹੜਾ ਬੜੀ ਭਾਰੀ ਮਾਤਰਾ ਵਿੱਚ ਪਾਣੀ ਲੈਣ ਹੁੰਦੇ ਦੇਖ ਸਕਦੇ ਕੈਨੀਆਂ ਲੈ ਕੇ ਹੁੰਦੇ ਆ ਇਸ ਪਿੰਡ ਦੇ ਵਿੱਚ ਫਿਲਟਰ ਨਹੀਂ ਹੈ ਫਿਲਟਰ ਦਾ ਪਾਣੀ ਨਹੀਂ ਪੀਂਦੇ ਸਿਰਫ ਨਲਕੇ ਦਾ ਹੀ ਪਾਣੀ ਪੀਂਦੇ ਔਰ ਤੁਸੀਂ ਦੇਖ ਸਕਦੇ ਮੋਟਰਸਾਈਕਲ ਤੇ ਦੇਖ ਸਕਦੇ ਤੁਸੀਂ ਬੋਤਲਾ ਜਿਹੜੀਆਂ ਪਾਣੀ ਦੀਆਂ ਭਰੀਆਂ ਦੀਆਂ ਉਹਨਾਂ ਨੇ ਔਰ ਘਰ ਜਾ ਕੇ ਬੋਤਲਾ ਪਾਣੀ ਦੀਆਂ ਜਿਹੜੇ ਤਿੰਨਾ ਘਰਾਂ ਦਾ ਪਾਣੀ ਹੈ ਇਹ ਆਪਣੇ ਮੋਟਰਸਾਈਕਲ ਤੇ ਲੈ ਜਾਂਦੇ ਆ ਆਪਾਂ ਗੱਲ ਵੀ ਕਰਦੇ ਆ ਬਾਜੀ ਕੀ ਨਾਮ ਤੁਹਾਡਾ ਸਕੰਦਰ ਸਿੰਘ ਸਰ ਕੀ ਖਾਸियत ਪਾਣੀ ਦੇ ਵਿੱਚ ਭਾਈ ਖਾਸियत ਇਹ ਹੈ ਕਿ ਜਿੱਦਾਂ ਦੂਜਾ ਪਾਣੀ ਅਸੀਂ ਪੀਂਨੇ ਆਂ ਤੇ ਅਸੀਂ ਬਿਮਾਰ ਹੋ ਜਾਣਾ ਇਹ ਪਾਣੀ ਅਸੀਂ ਪੀਂਨੇ ਤੇ ਵਧੀਆ ਰਹਿੰਦਾ ਹਾਂ ਹਾਂਜੀ ਅੱਜ ਪਾਣੀ ਆ ਘਰ ਭਰ ਕੇ ਛੱਡਦੇ ਪਏ ਹੋ ਘਰ ਇੱਕੋ ਘਰ ਵਸਤੀ ਹੈ ਸਾਰਾ ਪਾਣੀ ਨਹੀਂ ਇਹ ਤਿੰਨਾ ਘਰਾਂ ਦਾ ਪਾਣੀ ਹੈ ਜੀ ਹਾਂਜੀ ਤਿੰਨ ਘਰ ਇਹਦੇ ਵਿੱਚੋਂ ਵਰਤਦੇ ਨੇ ਛੋਟੀਆਂ ਬੋਤਲਾਂ ਜਿਹੜੀਆਂ ਬੱਚਿਆਂ ਨੂੰ ਦੇਦੀਆਂ ਵਾਂ ਕਿ ਜਿਹੜਾ ਪਾਣੀ ਦੂਜਾ ਵੇਸਟ ਨਾ ਕਰਨ ਸਪੀਕਰ ਵੀ ਲਾਇਆ ਤਾਂ ਨੇ ਘਰ ਰੀਲੋਕਮੈਂਟ ਕਰਦੇ ਨਹੀਂ ਸਪੀਕਰ ਉਹ ਦੂਸਰੇ ਫੇਰਾ ਵਾਸਤੇ ਲਾਈ ਜਾਓ ਅੱਜ ਉਹ ਫੇਰਾ ਕਰਕੇ ਤੇ ਮੁੜ ਕੇ ਆ ਪਾਣੀ ਲੈ ਜਾਈ ਜੀ ਕੀ ਖਾਸੀਅਤ ਹੈ ਸ਼ੁੱਧੇ ਪਾਣੀ ਕੀ ਹੈ ਬਹੁਤ ਵਧੀਆ ਜੀ ਪਾਣੀ ਇਹ ਤੇ ਦੁੱਧ ਦੇ ਬਰਾਬਰ ਹੈ ਜੀ ਜਿਦਾ ਦੁੱਧ ਪੀリエ ਤੇ ਪਾਣੀ ਪੀ ਲਈ ਇੱਕ ਬਰਾਬਰ ਹੈ ਹਾਂ ਜੀ ਤੁਸੀਂ ਦੇਖ ਸਕਦੇ ਹੋ ਜੇ ਲੋਕੀ ਕੰਨੀਆਂ ਲੈ ਕੇ ਇੱਥੇ ਪਾਣੀ ਦੀ ਆਉਂਦੇ ਨੇ ਆਪਾਂ ਗੱਲ ਵੀ ਕਰਾਂਗੇ ਜਿਹੜੇ ਹੋਰ ਇੱਥੇ ਪਾਣੀ ਲੈਣ ਆਉਂਦੇ ਆ ਭਾਜੀ ਕੀ ਨਾਮ ਤੁਹਾਡਾ ਚਰਨਜੀਤ ਸਿੰਘ ਜੀ ਸਰ ਜਿਹੜਾ ਇੱਥੇ ਪਾਣੀ ਆ ਇਹ ਨਲਕੇ ਦਾ ਬਿੱਲਾ ਜਿਓ ਲੋਕੀ ਹਾਲੇ ਦੂਰ ਦੂਰ ਆ ਰਹੇ ਆ ਕੀ ਖਾਸੀਅਤ ਹੈ ਇਹਦੇ ਵਿੱਚ ਪਾਣੀ ਭਾਜੀ ਇੱਕ ਤੇ ਸਾਫਾ ਸਾਫ ਦੇ ਨਾਲ ਠੰਡਾ ਤਾਂ ਹੈ ਹੀ ਹੈ ਔਰ ਇਹ ਇੱਕ ਨੇਚੁਰਲੀ ਪਿਉਰੀਫਾਈਡ ਪਾਣੀ ਆ ਸਾਫ ਪਾਣੀ ਆ ਛੁੱਧ ਪਾਣੀ ਆ ਆਰੋ ਦਾ ਪਾਣੀ ਜੇ ਕਈ ਇਹ ਤਾਂ ਆਪਾਂ ਮਤਲਬ ਉਹ ਆਪਾਂ ਪਿਉਰੀਫਾਈਡਾ ਪਾਣੀ ਇਹਨੂੰ ਕਰਦਾ ਹੀ ਕਰਦਾ ਆਰੋ ਪਰ ਉਹ ਜਿਹੜੇ ਉਹ ਕਟਾਣੂਆਂ ਦੇ ਨਾਲ-ਨਾਲ ਜਿਹੜੇ ਜ਼ਰੂਰੀ ਤੱਤ ਉਹ ਵੀ ਮਾਰ ਦਿੰਦਾ ਵਾ ਪਰ ਇਹ ਨੇਚੁਰਲੀ ਠੰਡਾ ਪਾਣੀ ਹੈ ਤੇ ਵਧੀਆ ਸਾਫ ਪਾਣੀ ਆ ਇਹ ਇਸ ਕਰਕੇ ਸਾਰੇ ਪਿੰਡ ਆ ਤਕਰੀਬਨ ਲੱਗੇ 4-5 ਪਿੰਡ ਜਿਹੜੇ ਸਾਰੇ ਇੱਥੋਂ ਪਾਣੀ ਲੈ ਕੇ ਜਾਂਦੇ ਨੇ ਲਿਖਿਆ ਜੇ ਪਿੰਡਾਂ ਵਾਲੇ ਲੋਕ ਕੈਨੀਆਂ ਭਰ ਕੇ ਲੈ ਕੇ ਹੁੰਦੇ ਬੜੀ ਭਾਰੀ ਮਾਤਰਾ ਜੀ ਫਿਰ ਜਿਸ ਤਰ੍ਹਾਂ ਕੈਨੀਆਂ ਲੈ ਕੇ ਹੁੰਦੇ ਪਏ ਅੱਜ ਕੋਈ ਕੈਣ ਵੱਡੇ ਲੈ ਕੇ ਆ ਰਹੇ ਜੀ ਹਾਂ ਜੀ ਫਿਰ ਮਤਲਬ 1-2 ਦਿਨ ਵਾਸਤੇ ਲੈ ਆਉਂਦੇ ਆ ਜਿੰਨਾ ਕੋ ਕਿਸੇ ਕੋਲ ਜਿਵੇਂ ਭਾਂਡਾ ਵਾ ਕੇ 1-2 ਦਿਨ ਵਾਸਤੇ ਥੋੜਾ ਜਿਹਾ ਮਤਲਬ ਕਿ ਜਮਾ ਕਰਕੇ ਜਿਵੇਂ ਇਹਨਾਂ ਨੂੰ ਬੋਤਲਾਂ ਦੇ ਵਿੱਚ ਭਰ ਲੈਂਦੇ ਪਹਿਲਾਂ ਹੁਣ ਤਾਂ ਜਾਣ ਤੱਕ ਤਾਂ ਠੰਡਾ ਹੀ ਰਹੇਗਾ ਪਰ ਹੁਣ ਤੁਹਾਨੂੰ ਪਤਾ ਗਰਮੀ ਆ ਇਹ ਗਰਮ ਹੋ ਰਹਿਣਾ ਵਾ ਫਿਰ ਜਿੰਨਾ ਕੋ ਮਤਲਬ ਫ੍ਰਿਜ ਦੇ ਵਿੱਚ ਜਗਾ ਬਹੁ ਨੀਆਂ ਬੋਤਲਾਂ ਭਰ ਲੈਣਗੇ ਫ੍ਰਿਜ ਦੇ ਵਿੱਚ ਲਾ ਲੈਣਗੇ ਬਾਕੀ ਬਾਹਰ ਰੱਖ ਲੈਣਾ ਜਿੰਨਾ ਫਿਰ ਫ੍ਰਿਜ ਚੋਂ ਖਤਮ ਹੋ ਗਿਆ ਉਹਨਾਂ ਫਿਰ ਉਹਦੇ ਵਿੱਚ ਬੋਤਲ ਲੈ ਗੱਡੀ 'ਚ ਵੀ ਆਏ ਲੈਣ ਦੂਰ ਦੂਰੋਂ ਫਿਰ ਆਉਂਦੇ ਪਾਣੀ ਬੜੀ ਦੂਰ ਦੂਰ ਤੋਂ ਲੋਕ ਆਉਂਦੇ ਜੀ ਬੜੀ ਦੂਰ ਦੂਰ ਤੋਂ ਆਉਂਦੇ ਲੋਕ ਪਾਣੀ ਫਿਰ ਜਿੱਥੋਂ ਕਿਤੇ ਇੱਥੇ ਇਦਾਂ ਕਿ ਜਿਵੇਂ ਕਿਸੇ ਨੇ ਬਾਹਰ ਮੰਨ ਲਓ 1-2 ਦਿਨ ਵਾਸਤੇ ਕਿਤੇ ਜਾਣਾ ਨਾ ਉਹ ਵੀ ਪਾਣੀ ਇੱਥੋਂ ਆਪਣਾ ਇੱਥੋਂ ਹੀ ਲੈ ਕੇ ਜਾਂਦਾ ਨਹੀਂ ਤੇ ਉਹ ਫਿਰ ਉਹ ਜਾਂ ਤਾਂ ਬਸਲੇਰੀ ਵਾਲਾ ਪਾਣੀ ਪੀਊਗਾ ਤੇ ਜਾਂ ਇੱਥੋਂ ਵਾਲਾ ਪੀਊਗਾ ਉਹ ਕਿਸੇ ਦੇ મતਲਬ ਦੂਸਰਾ ਪਾਣੀ ਜਿਸ ਤਰ੍ਹਾਂ ਲੋਕੀ ਫਿਲਟਰ ਵਾਲਾ ਪਾਣੀ ਦੀ ਬੋਤਲ ਜਿਹਨੇ ਫਿਲਟਰ ਲਵਾਇਆ ਘਰੋਂ ਬੋਤਲ ਲੈ ਕੇ ਜਾਂਦਾ ਪਰ ਇੱਥੇ ਪਿੰਡ ਵਾਸੀ ਜਿਹੜੇ ਇਸ ਇਸ ਨਲਕੇ ਦਾ ਪਾਣੀ ਖੜਦੇ ਫਿਲਟਰ ਜੀ ਤਕਰੀਬਨ ਸਾਡੇ ਨਾਲ ਸਾਰੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਮਤਲਬ ਹਰ ਘਰ ਦੇ ਵਿੱਚ ਫਿਲਟਰ ਹੈ ਪਰ ਜਦੋਂ ਦਾ ਇਹ ਪਾਣੀ ਮਤਲਬ ਪੀਣਾ ਸ਼ੁਰੂ ਕੀਤਾ ਨਾ ਲੋਕਾਂ ਨੇ ਫਿਲਟਰ ਬੰਦ ਹੀ ਕਰ ਦਿੱਤੇ ਫਿਲਟਰ ਯੂਜ਼ ਹੀ ਨਹੀਂ ਕੋਈ ਕਰਦਾ ਇਹ ਸੁਣਿਆ ਤੁਸੀਂ ਪਿੰਡ ਵਸੀਆਂ ਨੇ ਉਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਹੈ ਇੱਥੋਂ ਦਾ ਬੜਾ ਸ਼ੁੱਧ ਹੈ ਔਰ ਫਿਲਟਰ ਦੀ ਲੋੜ ਨਹੀਂ ਪੈਂਦੀ ਇਹ ਪਾਣੀ ਨੂੰ ਕਿਉਂਕਿ ਇਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ ਹੈ ਬਾਬਟਾਲਾ ਤੋਂ ਵਿਕੀ ਮਾਲਿਕ